ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਹੋਏ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਤੇ ਫਰੀਦਕੋਟ ਤੋਂ ਸਾਦਿਕ ਰੋਡ ਦੇ ਉੱਤੇ ਪਿੰਡ ਪੈਂਦਾ ਵਾ ਮਚਾਕੀ ਕਲਾਂ। ਮਚਾਕੀ ਕਲਾਂ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਹਾਂ। ਘਰੇਲੂ ਪਰਿਵਾਰ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਹਾਂ। ਬਾਈ ਹੁਣਾਂ ਦੇ ਕੋਲੇ ਇੱਕ ਮਹਿ ਵਿਕਾਊ ਆ ਮਿੱਤਰੋ। ਕਿੰਨਵਾਂ ਸੂਆ, ਕਿੰਨੇ ਦਿਨ ਬਾਕੀ ਆ, ਕੀ ਦੁੱਧ ਦਾ ਰਿਕਾਰਡ ਆ, ਕੀ ਮੁੱਲ ਵਾੜੀ ਆ, ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਲੈ ਕੇ ਦਵਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਭਰਾ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਆਓ ਕਰਦੇ ਆ ਬਾਈ ਨਾਲ ਰਾਬਤਾ ਕਾਇਮ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਵੀਰੇ?
ਬਹੁਤ ਬਹੁਤ ਵਧੀਆ ਜੀ, ਤੁਸੀਂ ਦੱਸੋ।
ਅੱਛਾ, ਨਾਮ ਇੱਕ ਵਾਰੀ ਦੱਸ ਦਈਏ ਵੀਰੇ।
ਮੇਰਾ ਨਾਮ ਹਰਨੂਰ ਸਿੰਘ ਹੈ ਜੀ, ਪਿੰਡ ਮਚਾਕੀ ਕਲਾਂ।
ਬਾਪ ਠੀਕ ਹੈ, ਬਾਪੂ ਦਾ ਨਾਮ ਬਾਈ?
ਬਾਪੂ ਦਾ ਨਾਮ ਮਨਜੀਤ ਸਿੰਘ ਹੈ ਜੀ।
ਘਰ ਕਿਹੜੇ ਪਾਸੇ ਆ ਗਿਆ ਬ੍ਰਦਰ ਆਪਣਾ?
ਘਰ ਆਪਣਾ ਪੈ- ਮਚਾਕੀ ਕਲਾਂ ਪਿੰਡ ਸੁਸਾਇਟੀ ਦੇ ਜਮਾਂ ਸਾਹਮਣੇ ਹੈ ਜੀ।
ਸੁਸਾਇਟੀ ਦੇ ਬਿਲਕੁਲ ਆਪੋਜ਼ਿਟ ਸਾਹਮਣੇ।
ਹਾਂਜੀ।
ਅੱਛਾ ਵੱਡੇ ਵੀਰੇ, ਆਪਾਂ ਮੈਂਹ ਵੇਚਣੀ ਇੱਕ ਹਨਾ, ਇਹ ਕਿੰਨਵਾਂ ਸੂਆ ਸੂ ਰਹੀ ਹੈ ਐਤਕੀ?
ਹਾਂਜੀ। ਇਹ ਚੌਥਾ ਸੂਆ ਜੀ।
ਚੌਥਾ ਸੂਆ ਹੋਣੇ ਨੇ ਐਤਕੀ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਇਹਦੇ ਦਸ ਕੁ ਦਿਨ ਰਹਿ ਗਏ ਜੀ।
ਠੀਕ ਹੈ ਵੀਰੇ, ਕਿੰਨਾ ਦੁੱਧ ਦੇ ਦਿੰਦੀ ਯਾਰ ਕੰਡੇ ਤੇ ਤੋਲਣ ਵਾਲਾ?
ਇਹ ਸੋਲਾਂ ਲੀਟਰ ਦੁੱਧ ਹੈਗਾ ਜੀ।
ਸੋਲਾਂ ਲੀਟਰ ਦੁੱਧ ਆਪਾਂ ਜੋਕ ਦੇ ਰਹੇ ਹਾਂ।
ਅੱਠ। ਹਾਂਜੀ ਹਾਂਜੀ।
ਠੀਕ ਹੈ ਵੱਡੇ ਬਾਈ, ਐਤਕੀ ਫਿਰ ਸਾਹਣ ਤੋਂ ਕ੍ਰਾਸ ਕਰਾਈ ਹੋਈ ਜਾਂ ਟੀਕਾ ਹੀ ਭਰਾਇਆ ਹੋਇਆ?
ਇਹਦੇ ਜੀ ਅ, ਟੀਕਾ ਹੀ ਭਰਾਇਆ ਹੋਇਆ।
ਠੀਕ ਹੈ, ਚੰਗਾ ਭਰਾਇਆ ਹੋਇਆ ਹੈ।
ਹਾਂਜੀ।
ਠੀਕ ਹੈ ਬੜੇ, ਚੋਣ ਚਾਣ ਨੂੰ ਠੰਡੀ ਸੀਲ ਹੈ, ਜਿਹੜਾ ਮਰਜ਼ੀ ਘਰੇ ਰੱਖਣ ਲੱਗੇ ਭਰਾ ਨੂੰ ਦੇ ਦਈਏ, ਲਾਂਭਾ ਤਾਂ ਨਹੀਂ ਆਉਂਦਾ?
ਹਾਂਜੀ ਹਾਂਜੀ। ਨਹੀਂ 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 ਜੀ, ਚੋਣ ਚਾਣ ਦਾ ਕੋਈ ਲਾਂਭਾ ਨਹੀਂ, ਸੀਲ ਬਹੁਤ।
ਠੀਕ ਹੈ ਬਾਈ, ਠੀਕ ਹੈ ਵੱਡੇ। ਤੇ ਬਾਕੀ ਉਂਝ ਵੀ ਮੈਂਹ ਚੰਗੀ ਹੈ ਬਾਈ, ਪਲੀ ਵੀ ਚੰਗੀ ਹੈ ਹਨਾ। ਅੱਛਾ, ਰੇਟ ਵੀਰੇ ਕੀ ਰਹੂਗਾ ਇਹਦਾ ਬਾਈ?
ਰੇਟ ਇਹਦਾ ਜੀ ਇੱਕ ਪੈਂਤੀ।
ਠੀਕ ਹੈ, ਥੋੜਾ ਬਹੁਤਾ ਮਾਣ ਤਾਣ ਮੌਕੇ ਤੇ ਕੋਈ?
ਮੌਕੇ ਤੇ ਮਾਨਤਾਨ ਕਰ।
ਠੀਕ ਹੈ ਵੱਡੇ ਬਾਈ, ਨੰਬਰ ਕਿਹੜੇ ਤੇ ਗੱਲ ਕਰਾਂਗੇ ਆਪਾਂ ਵੀਰੇ?
ਨੰਬਰ ਹੈਗਾ ਜੀ ਚੁਰਾਨਵੇਂ ਛੇ ਚਾਲੀ ਤੇ ਇੱਕ ਟ੍ਰਿਪਲ ਜ਼ੀਰੋ ਛੇ।
ਜੀ, ਇੱਕ ਵਾਰੀ ਹੋਰ ਬੋਲ ਦੀ ਵੀਰੇ।
ਚੁਰਾਨਵੇਂ ਛੇ ਚਾਲੀ ਦਸ ਹਜ਼ਾਰ ਛੇ ਜੀ।
ਚੁਰਾਨਵੇਂ ਛੇ ਚਾਲੀ ਦਸ ਹਜ਼ਾਰ ਛੇ, ਚੁਰਾਨਵੇਂ ਛੇ ਚਾਲੀ ਦਸ ਹਜ਼ਾਰ ਛੇ।
ਹਾਂਜੀ,
ਤੋਰ ਦੀ ਵੀਰੇ ਹੁਣ।
ਦਸ ਹਜ਼ਾਰ।
ਲੈ ਵੀ ਮਿੱਤਰੋ, ਚੌਥਾ ਸੂਆ ਮੈਂਹ ਪ੍ਰੋਪਰ ਸੂ ਰਹੀ ਆ, ਦਸਾਂ ਦਿਨਾਂ ਦੀ ਹਜੇ ਕੱਚੀ ਆ। ਸੋਲਾਂ ਪੀਕ ਲੈਵਲ ਦਾ ਦੁੱਧ ਦਾ ਰਿਕਾਰਡ ਆ ਜਿਹੜਾ ਸੋਲਾਂ ਲੀਟਰ ਦਾ ਕੰਡੇ ਵਾਲਾ ਇਹਦਾ ਰਿਕਾਰਡ ਆ ਮਿੱਤਰੋ। ਹਜੇ ਲੇਵਾ ਦਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰ ਜਾਣਾ, ਕਿਉਂਕਿ ਬਈ ਢਿੱਲੀਆਂ ਜਿਹੜੀਆਂ ਨਿੱਕੀਆਂ ਬਰੀਕ ਵਾਲ ਹੁੰਦੇ ਆ ਨਾ ਜਿਹੜੇ ਮੈਂਹ ਦੇ ਲੇਵੇ ਦੇ ਵਿੱਚ, ਉਹ ਮੈਂਹ ਕੁਝ ਨਾ ਕੁਝ ਥੱਲੋਂ ਕਰਦੀ ਹੁੰਦੀ ਆ ਹਮੇਸ਼ਾ। ਬਾਕੀ ਬਈ ਉਂਝ ਵੀ ਜਾਤ ਕੁਆਲਿਟੀ ਦੇ ਵਿੱਚ ਚੰਗੀ ਆ, ਟੀਕਾ ਚੰਗਾ ਭਰਾਇਆ ਹੋਇਆ ਬਾਈ ਉਹਨਾਂ ਨੇ। ਜਿਹੜੇ ਭਰਾ ਘਰੇ ਰੱਖਣ ਨੂੰ ਘਰੋਂ ਮੈਂਹ ਭਾਲਦੇ ਫਿਰਦੇ ਆ, ਬਾਈਆਂ ਦਾ ਨੰਬਰ ਸਕਰੀਨ ਦੇ ਉੱਤੇ ਆ। ਮਚਾਕੀ ਕਲਾਂ ਪਿੰਡ ਦੇ ਵਿੱਚ ਮੈਂਹ ਖੜੀ ਹੋਈ ਆ, ਆ ਕੇ ਵੇਖ ਕੇ ਤਸੱਲੀ ਦੇ ਨਾਲ ਤੁਸੀਂ ਇਹਨੂੰ ਖਰੀਦ ਸਕਦੇ ਆ ਮਿੱਤਰੋ। ਬਾਕੀ ਜਾਣਕਾਰੀ ਲਈ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਇਆ ਹੋਇਆ। ਪਿੰਡ ਮਚਾਕੀ ਕਲਾਂ, ਜ਼ਿਲ੍ਹਾ ਫਰੀਦਕੋਟ, ਸਾਦਿਕ ਰੋਡ।